ਸੋਸ਼ਲ ਮੀਡੀਆ ਦਾ ਮਸ਼ਹੂਰ ਚਿਹਰਾ ਕਮਲ ਕੌਰ ਉਰਫ ਕੰਚਨ ਕੁਮਾਰੀ, ਜਿਸ ਦਾ ਬੀਤੇ ਦਿਨੀ ਕਤਲ ਹੁੰਦਾ ਹੈ। ਕਤਲ ਦੀ ਖਬਰ ਜਦੋਂ ਹੀ ਸਾਹਮਣੇ ਆਉਂਦੀ ਹੈ, ਪੁਲਿਸ ਨੇ ਵੀ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਦੋ ਮੁਲਜ਼ਮਾਂ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਤੀਜੇ, ਜਿਸ ਨੂੰ ਮਾਸਟਰਮਾਈਂਡ ਪੁਲਿਸ ਨੇ ਦੱਸਿਆ, amritpal singh mehron, ਕਿ ਜਲਦੀ ਹੀ ਗ੍ਰਿਫਤਾਰ ਕਰਦੇ ਲਵਾਂਗੇ। ਔਰ ਦੂਜੇ ਪਾਸੇ amritpal singh mehron ਨੇ ਫਿਰ ਇੱਕ ਇੰਸਟਾਗ੍ਰਾਮ ਤੇ ਪੋਸਟ ਪਾ ਦਿੱਤੀ ਹੈ, ਜਿਸ ਵਿੱਚ ਉਸਨੇ ਆਖਿਆ ਹੈ ਕਿ amritpal singh mehron ਹਾਲੇ ਗ੍ਰਿਫਤਾਰ ਨਹੀਂ ਹੋਇਆ, ਉਹ ਬਾਗੀ ਹੈ ਔਰ ਜੇਕਰ ਕਤਲ ਕੇਸ ਦੇ ਵਿੱਚ 5-7 ਸਾਲ ਜੇਲ੍ਹ ਲਾਉਣੇ ਹੀ ਨੇ ਜਾਂ ਇਸ ਤੋਂ ਵੀ ਵੱਧ ਲੱਗ ਜਾਂਦੇ ਨੇ, ਤਾਂ ਫਿਰ 5-7 ਹੋਰ ਰਗੜ ਕੇ ਜਾਵਾਂਗੇ ਜਿਹੜੇ ਬਾਜ ਨਹੀਂ ਆਉਂਦੇ। ਇਸੇ ਕਰਕੇ 24 ਘੰਟੇ ਦੀ ਅਗਲੀ ਚੇਤਾਵਨੀ ਦਿੱਤੀ ਗਈ। ਔਰ ਉਸ ਤੋਂ ਬਾਅਦ ਕਈ ਸਾਰੇ ਅਜਿਹੇ ਵਲੌਗਰ ਸੀ, ਸੋਸ਼ਲ ਮੀਡੀਆ ਦੇ ਚਿਹਰੇ ਸੀ, ਜਿਹੜੇ ਵਲਗਰ ਕੰਟੈਂਟ ਪਾਉਂਦੇ ਸੀ। ਕਈਆਂ ਨੇ ਤਾਂ ਮਾਫੀ ਮੰਗ ਕੇ ਆਪਣੀ ਜਾਨ ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕੁਝ ਲੋਕਾਂ ਨੇ ਕਿਹਾ ਕਿ ਸਾਨੂੰ ਵੀ ਮਾਰਿਆ ਜਾ ਸਕਦਾ ਹੈ। ਕੁਝ ਕੁੜੀਆਂ ਹੋਰ ਸਾਹਮਣੇ ਆਈਆਂ ਨੇ। ਇਹ ਸਾਰੇ ਕਾਸੇ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕੁਝ ਲੋਕ ਕਹਿ ਰਹੇ ਆ ਕਿ amritpal singh mehron ਵਾਲਾ ਚੁੱਕਿਆ ਹੋਇਆ ਕਦਮ ਜਾਇਜ਼ ਹੈ, ਇਸੇ ਤਰੀਕੇ ਨਾਲ ਹੀ ਹੱਲ ਕੀਤਾ ਜਾ ਸਕਦਾ ਹੈ, ਕਿਉਂਕਿ ਮੁੱਢਲੀ ਜ਼ਿੰਮੇਵਾਰੀ ਤਾਂ ਕਾਨੂੰਨ ਦੀ ਬਣਦੀ ਸੀ ਇਹਨਾਂ ਨੂੰ ਰੋਕਣਾ, ਔਰ ਸਰਕਾਰ ਤੇ ਪੁਲਿਸ ਨੇ ਜ਼ਰੂਰੀ ਨਹੀਂ ਸਮਝਿਆ ਇਹੋ ਜਿਹੇ ਕੰਟੈਂਟ ਨੂੰ ਰੋਕਣਾ ਔਰ ਉਹਨਾਂ ਨੇ ਇਹਨਾਂ ਨੂੰ ਖੁੱਲ੍ਹੇ ਛੱਡੀ ਰੱਖਿਆ, ਜਿਸ ਕਰਕੇ ਸੋਸ਼ਲ ਮੀਡੀਆ ਦੇ ਜ਼ਰੀਏ ਕਾਫੀ ਜ਼ਿਆਦਾ ਇਤਰਾਜ਼ਯੋਗ ਸਮੱਗਰੀ ਆ ਜਿਹੜੀ ਘੁੰਮਦੀ ਰਹਿੰਦੀ ਹੈ। ਜਾਂ ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ ਜਾਂ ਕੋਈ ਹੋਰ ਸੋਸ਼ਲ ਮੀਡੀਆ ਐਪ, ਉਸ ਤੇ ਕਿਤੇ ਨਾ ਕਿਤੇ ਫੋਨ ਸਕਰੋਲ ਕਰਦਿਆਂ ਜਿਹੜੇ ਲੋਕ ਨਹੀਂ ਵੀ ਦੇਖਣਾ ਚਾਹੁੰਦੇ, ਉਹਨਾਂ ਦੇ ਫੋਨ ਵਿੱਚ ਵੀ ਇਸ ਤਰ੍ਹਾਂ ਦਾ ਕੰਟੈਂਟ ਘੁੰਮਣ ਲੱਗਦਾ ਹੈ। ਇਹ ਸਾਰੇ ਨੂੰ ਰੋਕਣਾ ਕਿਵੇਂ ਆ, ਕੰਟਰੋਲ ਕਿਵੇਂ ਕਰਨਾ ਹੈ? ਤੇ amritpal singh mehron ਤੇ ਉਸਦੇ ਸਾਥੀਆਂ ਨੇ ਇਹ ਤਰੀਕਾ ਲੱਭ ਲਿਆ ਔਰ ਉਹਨਾਂ ਨੇ ਦੱਸਿਆ ਪਹਿਲਾਂ ਵੀਡੀਓ ਪਾ ਕੇ ਕਿ ਅਸੀਂ ਪਿਆਰ ਨਾਲ ਵੀ ਸਮਝਾਇਆ, ਜਿਹੜੇ ਸਮਝ ਗਏ ਠੀਕ, ਜਿਹੜੇ ਨਹੀਂ ਸਮਝੇ ਤਾਂ ਫਿਰ ਉਹਨਾਂ ਲਈ ਸੋਧਾ ਸ਼ਬਦ ਉਹਨਾਂ ਨੇ ਵਰਤਿਆ। ਹੁਣ ਕਾਨੂੰਨ ਦੀ ਨਜ਼ਰ ਦੇ ਵਿੱਚ ਕਤਲ ਕਰਨਾ ਮਾਫੀਯੋਗ ਨਹੀਂ ਹੈ, ਇਸੇ ਕਰਕੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਤੀਜੇ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇਸੇ ਦੇ ਦੌਰਾਨ ਜਿੱਥੇ ਗੱਲਾਂ ਹੋ ਰਹੀਆਂ ਨੇ ਤੇ ਹੁਣ Pali Bhupinder Singh, ਜਿਹੜੇ ਸਾਹਿਤਕਾਰ ਨੇ, ਫਿਲਮ ਮੇਕਰ ਨੇ, ਉਹਨਾਂ ਨੇ ਆਪਣੀ ਟਿੱਪਣੀ ਇਸ ਮੁੱਦੇ ਦੇ ਉੱਤੇ ਕੀਤੀ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਮੇਰੇ ਨਾਲ ਬਹਿਸਣਾ ਬੰਦ ਕਰੋ ਤੇ ਜਾ ਕੇ ਆਪਣੀ ਗਲੀ ਮੁਹੱਲੇ ਦੇ ਵਿੱਚ ਚੰਗੇ ਕਲਾਕਾਰ ਲੱਭੋ। ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕਰਦਿਆਂ ਪੂਰੀ ਡਿਟੇਲ ਦੇ ਵਿੱਚ ਕੀ ਲਿਖਿਆ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਸੰਸਾਰ ਵਿੱਚ ਬਹੁਤ ਕੁਝ ਮਾੜਾ ਹੈ, ਬਹੁਤ ਕੁਝ ਚੰਗਾ ਹੈ। ਤੁਹਾਨੂੰ ਕੀ ਦਿਸਦਾ ਹੈ ਨਿਰਭਰ ਇਸ ਗੱਲ ਤੇ ਕਰਦਾ ਹੈ ਕਿ ਤੁਹਾਡੀ ਨਜ਼ਰ ਵੇਖਦੀ ਕੀ ਹੈ। ਤੁਸੀਂ ਮਾੜਾ ਵੇਖਣਾ ਬੰਦ ਕਰ ਦਿਓ, ਸੋਸ਼ਲ ਮੀਡੀਆ ਦੀਆਂ ਐਲਗੋਰਿਦਮ ਵਾਂਗ ਜ਼ਿੰਦਗੀ ਦੀਆਂ ਐਲਗੋਰਿਦਮਸ ਵੀ ਤੁਹਾਨੂੰ ਮਾੜਾ ਵਿਖਾਉਣਾ ਬੰਦ ਕਰ ਦੇਣਗੀਆਂ। ਸਮਝੋ ਸੁਧਰ ਗਿਆ ਸਮਾਜ। ਇੱਥੇ ਸੋਸ਼ਲ ਮੀਡੀਆ ਤੇ ਕਿੰਨੀਆਂ ਕੁੜੀਆਂ ਹਨ ਜੋ ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਰੀਲਾਂ ਬਣਾਉਂਦੀਆਂ ਹਨ, ਪੜ੍ਹਾਈ ਲਿਖਾਈ ਅਤੇ ਸਿਹਤ ਸੰਬੰਧੀ ਗੱਲਾਂ ਕਰਦੀਆਂ ਹਨ। 2-2 ਹਜ਼ਾਰ ਵੀ ਉਹਨਾਂ ਦੇ ਫਾਲੋਅਰ ਨਹੀਂ, ਪਰ ਇਹ ਕੁੜੀ ਜੋ ਗੰਦ ਪਰੋਸਣ ਦੇ ਇਲਜ਼ਾਮ ਵਿੱਚ ਮਾਰ ਦਿੱਤੀ ਗਈ, ਉਸ ਨੂੰ 4 ਲੱਖ ਦੇ ਕਰੀਬ ਲੋਕ ਵੇਖਦੇ ਸਨ। ਜੇ ਇਹਨਾਂ 4 ਲੱਖ ਵਿੱਚੋਂ 50,000 ਨੇ ਵੀ ਚੰਗੀਆਂ ਰੀਲਾਂ ਬਣਾਉਣ ਵਾਲੀਆਂ ਕੁੜੀਆਂ ਨੂੰ ਫਾਲੋ ਕੀਤਾ ਹੁੰਦਾ ਤਾਂ ਸ਼ਾਇਦ ਇਹ ਕੁੜੀ ਚੰਗੀਆਂ ਰੀਲਾਂ ਹੀ ਬਣਾਉਂਦੀ ਹੁੰਦੀ। ਸਮਾਜ ਵਿੱਚ ਮਾੜੀ ਕਲਾ ਕਦੋਂ ਜ਼ੋਰ ਫੜਦੀ ਹੈ? ਜਦੋਂ ਲੋਕ ਚੰਗੀ ਕਲਾ ਵੇਖਣੀ ਬੰਦ ਕਰ ਦਿੰਦੇ ਨੇ।
ਤੁਸੀਂ ਚੰਗੇ ਕਲਾਕਾਰਾਂ ਨੂੰ ਵੇਖਣਾ ਸੁਣਨਾ ਸ਼ੁਰੂ ਕਰ ਦਿਓ, ਮਾੜੇ ਆਪੇ ਭੁੱਖੇ ਮਰ ਜਾਣਗੇ, ਪਰ ਉਹ ਨਹੀਂ ਮਰਦੇ। ਭੁੱਖੇ ਸਦਾ ਚੰਗੇ ਕਲਾਕਾਰ ਮਰਦੇ ਨੇ। ਕਿਉਂ? ਕਿਉਂਕਿ ਤੁਹਾਡੀਆਂ ਐਲਗੋਰਿਦਮਸ ਲੱਭਦਿਆਂ ਹੀ ਮਾੜਿਆਂ ਨੂੰ ਨੇ। ਇਹ ਵੀ ਭੁੱਲ ਜਾਓ ਕਿ ਇੱਕ ਨੂੰ ਮਾਰੇ ਨਾਲ ਇਹ ਰੁਝਾਨ ਖਤਮ ਹੋ ਜਾਵੇਗਾ। ਇਤਿਹਾਸ ਫਰੋਲ ਕੇ ਵੇਖੋ, ਕੋਈ ਯੁੱਗ, ਕੋਈ ਸਮਾਂ ਅਜਿਹਾ ਨਹੀਂ ਸੀ ਜਦੋਂ ਸੰਸਾਰ ਉੱਤੇ ਮਾੜੀ ਕਲਾ ਤੇ ਮਾੜੇ ਕਲਾਕਾਰ ਨਹੀਂ ਸਨ। ਜਦੋਂ ਅੰਗ ਪ੍ਰਦਰਸ਼ਨ ਅਤੇ ਦੇਹ ਵਪਾਰ ਨਹੀਂ ਸੀ ਹੁੰਦਾ, ਅਗਾਂਹ ਵੀ ਹੋਵੇਗਾ। ਭੁੱਖਾਂ ਨੇ ਜੋ ਕਿਸੇ ਨੂੰ ਨੰਗਾ ਨਚਵਾਉਂਦੀਆਂ ਨੇ ਤੇ ਕਿਸੇ ਨੂੰ ਨੰਗੇਜ਼ ਵੇਖਣ ਲਈ ਮਜਬੂਰ ਕਰਦੀਆਂ ਨੇ। ਜਦੋਂ ਤੱਕ ਭੁੱਖਾਂ ਨੇ, ਮਾੜੀ ਕਲਾ ਵੀ ਰਹੇਗੀ। ਜੇ ਮਾੜੀ ਕਲਾ ਕਿਸੇ ਕਲਾਕਾਰ ਨੂੰ ਮਾਰੇ ਨਾਲ ਮੁੱਕਦੀ ਹੈ ਤਾਂ ਚਮਕੀਲੇ ਨਾਲ ਮੁੱਕ ਜਾਣੀ ਚਾਹੀਦੀ ਸੀ। ਇਹ ਵੀ ਭੁੱਲ ਜਾਓ ਕਿ ਇਹ ਬਿਹਾਰੀ ਨੇ ਜੋ ਪੰਜਾਬ ਵਿੱਚ ਆ ਕੇ ਗੰਦ ਪਾਉਂਦੇ ਨੇ। ਵਿਦੇਸ਼ੀ ਵਸਦੇ ਮਿੱਤਰ ਇਸ ਗੱਲ ਦੀ ਤਸਦੀਕ ਕਰ ਸਕਦੇ ਨੇ ਕਿ ਉੱਧਰ ਸਾਡੀਆਂ ਵੀ ਕੁੜੀਆਂ ਕੁਝ ਬਥੇਰਾ ਅਜਿਹਾ ਕੁਝ ਕਰਦੀਆਂ ਨੇ। ਹੁਣ ਮੇਰੇ ਨਾਲ ਬਹਿਸਣ ਨਾਲ ਮਸਲਾ ਹੱਲ ਨਹੀਂ ਹੋਣਾ। ਜਾਓ ਤੇ ਆਪਣੇ ਗਲੀ ਗੁਆਂਢ ਦੇ ਕਿਸੇ ਚੰਗੇ ਕਲਾਕਾਰ ਨੂੰ ਲੱਭੋ, ਉਸ ਨੂੰ ਸੁਣੋ ਤੇ ਅੱਗੇ ਵਧਣ ਲਈ ਉਸ ਦੀ ਮਦਦ ਕਰੋ। ਤੁਸੀਂ ਇਹ ਕਮਾਲ ਕਰ ਦਿਓਗੇ ਤਾਂ ਫਿਰ ਕੋਈ ਕਮਲ ਨਹੀਂ ਹੋਵੇਗੀ। ਇਹ ਗੱਲ ਕਹਿਣੀ ਹੈ Pali Bhupinder Singh ਦੀ। ਉਹਨਾਂ ਨੇ ਆਪਣਾ ਨਜ਼ਰੀਆ ਤੇ ਵਿਚਾਰ ਪੇਸ਼ ਕੀਤੇ ਨੇ। ਹਾਲਾਂਕਿ ਅਜਿਹੇ ਮਾਮਲਿਆਂ ਦੇ ਉੱਤੇ ਸੰਜੀਦਗੀ ਨਾਲ ਕੋਈ ਗੱਲ ਰੱਖਣ ਦੀ ਕੋਸ਼ਿਸ਼ ਵੀ ਕਰਦਾ ਹੈ ਤਾਂ ਬਹੁਤ ਸਾਰੇ ਲੋਕ ਗਾਲੀ ਗਲੋਚ ਦੇ ਉੱਤੇ ਵੀ ਉਤਰ ਆਉਂਦੇ ਨੇ। ਹੁਣ Pali Bhupinder Singh ਨੇ ਤੇ ਆਪਣਾ ਨਜ਼ਰੀਆ ਸਾਂਝਾ ਕੀਤਾ ਇਸ ਮਾਮਲੇ ਦੇ ਉੱਤੇ। ਕੁਝ ਲੋਕ ਕਹਿ ਰਹੇ ਸੀ ਕਿ ਜਿਹੜਾ amritpal singh mehron ਨੇ ਚੰਗਾ ਕਦਮ ਚੁੱਕਿਆ, ਇਸੇ ਤਰ੍ਹਾਂ ਗੰਦ ਸਾਫ਼ ਹੋਵੇਗਾ। ਪਰ Pali Bhupinder Singh ਦਾ ਕਹਿਣਾ ਹੈ ਕਿ ਜੇਕਰ ਇਸ ਤਰ੍ਹਾਂ ਗੰਦ ਸਾਫ਼ ਹੋਣਾ ਹੁੰਦਾ ਤਾਂ ਜਿਸ ਨੂੰ ਗੰਦਾ ਕਲਾਕਾਰ ਜਾਂ ਸਮਾਜ ਦਾ ਮਾੜਾ ਕਲਾਕਾਰ ਮੰਨਿਆ ਗਿਆ ਅਮਰ ਸਿੰਘ ਚਮਕੀਲਾ, ਤਾਂ ਉਸ ਤੋਂ ਬਾਅਦ ਗੰਦ ਕਿਉਂ ਪੈਣਾ ਬੰਦ ਨਹੀਂ ਹੋਇਆ? ਉਹਨਾਂ ਦੀ ਇੱਕ ਦਲੀਲ ਇਸ ਪਿੱਛੇ ਹੈ ਕਿ ਵੇਖਣ ਵਾਲਿਆਂ ਦੀ ਗਿਣਤੀ ਮਾੜਿਆਂ ਨੂੰ ਜ਼ਿਆਦਾ ਹੈ, ਇਸੇ ਕਰਕੇ ਮਾੜਾ ਕੰਟੈਂਟ ਵੀ ਜ਼ਿਆਦਾ ਆ ਰਿਹਾ ਹੈ। ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਸੋਸ਼ਲ ਮੀਡੀਆ ਦਾ ਜਿਹੜਾ ਐਲਗੋਰਿਦਮ ਹੈ ਉਸ ਦੇ ਵਿੱਚੋਂ ਮਾੜਾ ਲੱਭਣਾ ਬੰਦ ਕਰੋ ਤੇ ਤੁਹਾਡੀ ਜ਼ਿੰਦਗੀ ਵਿੱਚੋਂ ਵੀ ਮਾੜਾ ਲੱਭਣਾ ਬੰਦ ਹੋ ਜਾਵੇਗਾ। Pali Bhupinder Singh ਦੇ ਇਸ ਵਿਚਾਰ ਨਾਲ ਤੁਹਾਡਾ ਕੀ ਮੱਤ ਮਿਲਦੀ ਹੈ ਕਿ ਨਹੀਂ ਮਿਲਦੀ? ਤੁਸੀਂ ਕੀ ਵਿਚਾਰ ਰੱਖਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪਰ ਦਰਅਸਲ ਅਜਿਹੇ ਮਾਮਲਿਆਂ ਦੇ ਵਿੱਚ ਜਦੋਂ ਵੀ ਕੋਈ ਗੱਲ ਉੱਠਦੀ ਹੈ ਜਾਂ ਚਰਚਾ ਦਾ ਵਿਸ਼ਾ ਬਣਦੀ ਹੈ ਤਾਂ ਬਹੁਤੀ ਵਾਰ ਇਸ ਕਰਕੇ ਲੋਕ ਬੋਲਣੋਂ ਹਟ ਜਾਂਦੇ ਨੇ, ਬੋਲਦੇ ਨਹੀਂ ਕਿ ਜੇਕਰ ਅਸੀਂ ਆਪਣਾ ਵਿਚਾਰ ਰੱਖਿਆ ਤੇ ਸਾਡੇ ਵਿਰੋਧੀ ਵਿਚਾਰਾਂ ਵਾਲੇ ਸਾਡੇ ਆਲੇ ਦੁਆਲੇ ਨਾ ਆ ਜਾਣ, ਸਾਨੂੰ ਗਾਲੀ ਗਲੋਚ ਕਰਨ ਤੇ ਨਾ ਉਤਰੇ ਆਉਣ। ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਗਿਰਾਵਟ ਆਈ ਹੈ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਕਿਸੇ ਦਾ ਵਿਚਾਰ ਪਸੰਦ ਨਹੀਂ ਤੇ ਜੇਕਰ ਉਸ ਦੇ ਕੋਲ ਜਵਾਬ ਨਹੀਂ ਹੁੰਦਾ ਤਾਂ ਉਹ ਜਵਾਬ ਦੀ ਬਜਾਏ ਫਿਰ ਗਾਲੀ ਗਲੋਚ ਤੇ ਉਤਰੇ ਆਉਂਦਾ। ਇੱਥੋਂ ਤੱਕ ਕਿ ਕਈ ਵਾਰੀ ਇਹ ਚੀਜ਼ਾਂ ਹਿੰਸਕ ਘਟਨਾਵਾਂ ਵਿੱਚ ਵੀ ਬਦਲ ਜਾਂਦੀਆਂ ਨੇ। ਪਰ ਫਿਰ ਵੀ Pali Bhupinder Singh ਨੇ ਇਸ ਚਲਦੇ ਮਾਹੌਲ ਦੇ ਵਿੱਚ, ਚਲਦੀ ਚਰਚਾ ਦੇ ਵਿੱਚ ਆਪਣੀ ਗੱਲ ਕਹਿ ਦਿੱਤੀ ਹੈ ਥੋੜ੍ਹੇ ਸ਼ਬਦਾਂ ਦੇ ਵਿੱਚ ਕਿ ਅਸਲ ਦੇ ਵਿੱਚ ਜੜ ਕਿੱਥੇ ਪਈ ਹੈ, ਇਹ ਵਲਗੈਰਿਟੀ ਜਾਂ ਵਲਗਰ ਕੰਟੈਂਟ ਨੂੰ ਖਤਮ ਕਿਵੇਂ ਕੀਤਾ ਜਾ ਸਕਦਾ, ਮਾੜੇ ਐਲਗੋਰਿਦਮ ਚੋਂ ਬਾਹਰ ਕਿਵੇਂ ਆਇਆ ਜਾ ਸਕਦਾ ਹੈ, ਇਹ ਦਲੀਲਾਂ ਦੇ ਦਿੱਤੀਆਂ ਨੇ। ਹਾਲਾਂਕਿ ਇੱਥੇ ਵੀ ਜ਼ਿਕਰ ਕਰਨਾ ਬਣਦਾ ਹੈ ਕਿ amritpal singh mehron ਨੇ ਜਿਨ੍ਹਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਚੇਤਾਵਨੀ ਦਿੱਤੀ, ਉਹਨਾਂ ਵਿੱਚੋਂ ਕਈਆਂ ਨੇ ਤਾਂ ਮਾਫੀ ਮੰਗੀ ਹੈ ਔਰ ਕਈਆਂ ਨੇ ਕਿਹਾ ਕਿ ਅਸੀਂ ਜਿਵੇਂ ਉਹਨਾਂ ਨੇ ਸਾਡੇ ਤੋਂ ਮਾਫੀਆਂ ਮੰਗਵਾਈਆਂ ਨੇ ਤੇ ਉਸ ਤੋਂ ਬਾਅਦ ਕੰਮ ਬੰਦ ਕਰ ਦਿੱਤਾ, ਅਸੀਂ ਉਸ ਤਰ੍ਹਾਂ ਦਾ ਪ੍ਰਮੋਸ਼ਨ ਵੀ ਨਹੀਂ ਕਰਦੇ। ਇੱਕ ਅੰਮ੍ਰਿਤਸਰ ਦੀ ਕੁੜੀ ਹੈ, ਉਹ ਵੀ ਮੀਡੀਆ ਦੇ ਸਾਹਮਣੇ ਆਈ, ਜਿਸ ਨੇ ਆਖਿਆ ਕਿ ਮੈਂ ਹੁਣ ਉਹ ਕੰਮ ਬੰਦ ਕਰ ਦਿੱਤਾ ਹੈ, ਪਰ ਫਿਰ ਵੀ ਮੇਰੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਇੱਕ ਮਾਨਸਿਕ ਤਣਾਅ ਬਣਿਆ ਹੋਇਆ ਕਿ ਮੇਰੀ ਜਾਨੀ ਨੁਕਸਾਨ ਵੀ ਹੋ ਸਕਦਾ ਇਸ ਦੀ, ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ 19-21 ਹੁੰਦੀ ਹੈ ਜਾਂ ਘਟਨਾ ਮੇਰੇ ਨਾਲ ਵਾਪਰਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ। ਇਸ ਦੇ ਬਾਰੇ ਉਸਨੇ ਗੱਲਾਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਦੱਸ ਦਿੱਤੀਆਂ ਨੇ। ਬਹੁਤ ਸਾਰੀਆਂ ਕੁੜੀਆਂ ਤਾਂ ਮੁੰਡੇ ਨੇ ਜਿਹੜੇ ਜਾਂ ਕੰਮ ਕਰਨ ਵਾਲੇ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੇ ਤਾਂ ਇਸ ਮਾਮਲੇ ਦੇ ਵਿੱਚੋਂ ਕਈਆਂ ਨੇ ਕੰਨੀ ਕਤਰਾਉਣੀ ਸ਼ੁਰੂ ਕਰ ਦਿੱਤੀ ਹੈ, ਪਾਸਾ ਵੱਟ ਲਿਆ ਤੇ ਕਈ ਹਾਲੇ ਉਸੇ ਲੈਅ ਦੇ ਨਾਲ ਆਪਣੇ ਕੰਟੈਂਟ ਨੂੰ ਜਾਰੀ ਰੱਖ ਰਹੇ ਨੇ। ਹਾਲਾਂਕਿ ਪਿਛਲੇ 2 ਦਿਨਾਂ ਤੋਂ ਕਾਫੀ ਜ਼ਿਆਦਾ ਪ੍ਰਭਾਵ ਪਿਆ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਨਵੀਂ ਕੋਈ ਰੀਲ ਇਸ ਤਰ੍ਹਾਂ ਦੀ ਸਾਹਮਣੇ ਨਹੀਂ ਆਈ। ਹਾਲਾਂਕਿ ਬਹੁਤ ਸਾਰਾ ਕੰਟੈਂਟ ਸੋਸ਼ਲ ਮੀਡੀਆ ਦਾ ਅਜਿਹਾ ਹੁੰਦਾ ਹੈ ਕਿ ਜਦੋਂ ਵੀ ਕੋਈ ਚਰਚਾ ਚੱਲਦੀ ਹੈ, ਜੋ ਵੀ ਚੀਜ਼ ਸਰਚ ਹੁੰਦੀ ਹੈ, ਤਾਂ ਫਿਰ ਪੁਰਾਣੀਆਂ ਚੀਜ਼ਾਂ ਵੀ ਭਾਵੇਂ ਰਿਕਾਰਡ ਕੀਤੀਆਂ ਹੋਣ, ਉਹ ਵੀ ਫੋਨ ਦੇ ਵਿੱਚ ਹਰੇਕ ਦੇ 'ਚ, ਕੋਈ ਨਹੀਂ ਵੀ ਵੇਖਣਾ ਚਾਹੁੰਦਾ ਉਹਦੇ ਵੀ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਟ੍ਰੈਂਡ ਇਸ ਤਰ੍ਹਾਂ ਦਾ ਕੰਟੈਂਟ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ Pali Bhupinder Singh ਦੀ ਇਸ ਕੀਤੀ ਗਈ ਟਿੱਪਣੀ ਦੇ ਉੱਤੇ, ਇਸ ਸਾਰੇ ਮਸਲੇ ਦੇ ਉੱਤੇ ਜੋ ਉਹਨਾਂ ਨੇ ਵਿਚਾਰ ਸਾਂਝਾ ਕੀਤਾ, ਇਸ ਦੇ ਬਾਰੇ ਤੁਸੀਂ ਵੀ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।